ਵੀ ਸੱਜਣ, ਮੱਕੀ ਦਾ ਸੀਜ਼ਨ ਆ ਗਿਆ, ਮੱਕੀ ਵਾਸਤੇ ਤੁਹਾਨੂੰ ਟਰਾਲੀਆਂ ਵੀ ਚਾਹੀਦੀਆਂ ਹੋਣਗੀਆਂ। ਅੱਜ ਇੱਕ ਸੱਜਣ ਲੱਭ ਲਿਆ ਸੰਗਰੂਰ ਏਰੀਏ ਦੇ ਵਿੱਚ ਤੇ ਪਿੰਡ ਪੈਂਦਾ ਬਾਲੀਆਂ, ਸੰਗਰੂਰ ਤੋਂ ਸੱਤ ਕਿਲੋਮੀਟਰ, ਤੇ ਮੇਰੇ ਨਾਲ ਬਾਈ ਬਿੰਦਰ ਖਾਨ। ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਤੇ ਆਪਣੇ ਕੋਲ ਕਿੰਨੀਆਂ ਕੁ ਟਰਾਲੀਆਂ ਹੁੰਦੀਆਂ ਨੇ?
ਪੱਚੀ ਤੀਹ ਕੁ ਟਰਾਲੀਆਂ ਹੈਗੀਆਂ ਨੇ ਜੀ।
ਪੱਚੀ ਦੀ ਟਰਾਲੀਆਂ ਹੈਗੀਆਂ ਨੇ।
ਹਾਂਜੀ ਹਾਂਜੀ
ਮਤਲਬ ਮੱਕੀ ਦਾ ਸੀਜ਼ਨ ਚੱਲਦਾ, ਫਿਰ ਆ ਜਾਣ ਕਿਹੜਾ ਲੈ ਜਾਣਾ ਨਾ ਟਰਾਲੀ।
ਹਾਂਜੀ ਹਾਂਜੀ, ਜਦੋਂ ਮਰਜ਼ੀ।
ਤੇ ਬਈ ਉਹ ਨੀਲੀ ਟਰਾਲੀ ਇੱਥੋਂ ਕੰਮ ਸ਼ੁਰੂ ਕਰਦੇ ਆ। ਇਹ ਸਾਈਜ਼ ਕਿੰਨਾ ਇਹਦਾ?
ਇਹ ਬਾਰਾਂ ਸਾਢੇ ਛੇ ਹੈ ਜੀ।
ਬਾਰਾਂ ਸਾਢੇ ਛੇ। ਤੇ ਇਹਨੂੰ ਮਾਲ ਕਿਹੜਾ ਲੱਗਿਆ ਹੋਇਆ ਬਈ?
ਇਹਨੂੰ ਟਾਟਾ ਦਾ ਮਾਲ ਆ ਜੀ।
ਟਾਟਾ ਦਾ ਮਾਲ ਆ। ਤੇ ਕਿੰਨੇ ਨਟੀ ਹੱਬ ਚ ਆ ਇਹ?
ਦਸ ਨਟੀ ਹੱਬਾ ਜੀ ਇਹਨੂੰ।
ਦਸ ਨਟੀ ਹੱਬ ਆ। ਤੇ ਬੈੱਡ ਚਾਰੇ ਪਾਸੇ ਆ ਬਈ ਇਹਦਾ?
ਇਹਦੇ ਤਿੰਨ ਪਾਸੇ ਆ ਜੀ।
ਤਿੰਨ ਪਾਸੇ ਆ। ਇਹਦਾ ਰੇਟ ਕੀ ਆ ਬਈ?
ਇਹਦਾ ਦੋ ਪੰਦਰਾਂ ਜੀ।
ਦੋ ਪੰਦਰਾਂ। weight ਕੀ ਆ ਇਹਦਾ?
ਇਹਦਾ ਤੇਈ ਕੁਇੰਟਲ ਜੀ।
ਤੇਈ ਕੁਇੰਟਲ। ਤੇ ਜਿਹੜੀ ਆਹ ਖੜੀ ਆ, ਇਹਦਾ weight ਕਿੰਨਾ ਹੈਗਾ?
ਇਹਦਾ ਹੈਗਾ ਜੀ ਵੀਹ ਕੁਇੰਟਲ।
ਇਹਦਾ ਸਾਈਜ਼ ਕੀ ਆ?
ਇਹ ਵੀ ਬਾਰਾਂ ਸਾਢੇ ਛੇ ਹੈ ਜੀ।
ਬਾਰਾਂ ਸਾਢੇ ਛੇ। ਇਹਦਾ ਰੇਟ ਕੀ ਆ ਬਈ?
ਇਹ ਇੱਕ ਪਚਾਸੀ ਦੀ ਹੈ ਜੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਆ।
ਹਾਂਜੀ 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 ਹੋਊਗਾ।
ਮਾਨਤਾਨ ਹਰੇਕ ਦੇ ਵਿੱਚੋਂ ਹੋ ਜਾਊਗਾ। ਤੇ ਜਿਹੜੀ ਇੱਧਰ ਖੜੀ ਆ ਨੀਲੀ?
ਇਹ ਗਿਆਰਾਂ ਸਾਢੇ ਛੇ ਹੈ ਜੀ।
ਗਿਆਰਾਂ ਸਾਢੇ ਛੇ ਆ। ਇਹਦੇ ਚਾਰੇ ਪਾਸੇ ਬੈੱਡ ਆ ਜਾਲੀ ਵਾਲਾ।
ਇਹਦੇ ਚਾਰੇ ਪਾਸੇ ਹੈ ਜੀ।
ਤੇ ਇਹ ਨਟ- ਕਿੰਨੇ ਨਟੀ ਹੱਬ ਚ ਆ ਬਈ?
ਇਹ ਦਸ ਨਟੀ ਲੰਬੀ ਆ ਜੀ।
ਦਸ ਨਟੀ ਆ। ਤੇ ਦਸ ਆ ਕਿੰਨੇ? ਦਸ ਇੰਚ, ਦਸ ਇੰਚੀ ਦੇ ਵਿੱਚ।
ਦਸ ਇੰਚੀ ਜੀ।
ਤੇ weight ਇਹਦਾ ਕਿੰਨਾ ਹੈਗਾ?
ਇਹਦਾ ਸਤਾਰਾਂ ਕੁ ਕੁਇੰਟਲ ਆ ਜੀ।
ਇਹਦਾ ਰੇਟ ਕੀ ਆ ਬਈ?
ਇਹਦਾ ਇੱਕ ਪੰਤਾਲੀ ਜੀ।
ਇੱਕ ਲੱਖ ਪੰਤਾਲੀ ਹਜ਼ਾਰ। ਤੇ ਜਿਹੜੀਆਂ ਇੱਧਰ ਖੜੀਆਂ ਨੇ, ਹੋਰ ਵੀ ਤੁਹਾਨੂੰ ਦਿਖਾਉਣੇ ਆ। ਤੇ ਜਿਹੜੀ ਆਹ ਟਰਾਲੀ ਆ ਬਈ, ਇਹਦਾ ਕੀ ਸਾਈਜ਼ ਆ?
ਇਹ ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ। ਤੇ ਇਹ ਬਹੁਤ ਡਿਮਾਂਡ ਦੇ ਵਿੱਚ ਆ ਨਾ ਚਿੱਟੇ ਰੰਗ ਦੀ।
ਹਾਂਜੀ ਹਾਂਜੀ, ਚਿੱਟੇ ਰੰਗ ਦੀ।
ਇਹਦੇ ਬੈੱਡ ਬਈ ਚਾਰੇ ਪਾਸੇ ਕਿ ਤਿੰਨ ਪਾਸੇ?
ਚਾਰੇ ਪਾਸੇ ਜੀ।
ਚਾਰੇ ਪਾਸੇ। ਤੇ ਇਹਦਾ weight ਕਿੰਨਾ ਹੈਗਾ?
ਇਹਦਾ ਸਾਢੇ ਸੋਲਾਂ ਕੁ ਕੁਇੰਟਲ ਆ ਜੀ।
ਸਾਢੇ ਸੋਲਾਂ ਕੁਇੰਟਲ। ਇਹਦਾ ਰੇਟ ਕੀ ਆ?
ਇਹਦਾ ਡੇਢ ਲੱਖ ਜੀ।
ਡੇਢ ਲੱਖ।
ਹਾਂ ਜੀ।
ਤੇ ਜਿਹੜੀ ਆਹ ਖੜੀ ਆ ਨਾਲ?
ਇਹ ਚੌਦਾਂ ਸੱਤ ਆ ਜੀ।
ਚੌਦਾਂ ਸੱਤ। ਤੇ ਇਹ ਤੇ ਡਬਲ ਜੈਕ ਵਾਲੀ ਆ ਬਾਈ ਕਿ ਡਬਲ ਜੈਕ ਵਾਲੀ ਆ?
ਡਬਲ ਜੈਕ ਜੀ। ਰੇਲ ਦਾ ਹਿੱਸਾ ਜੀ।
ਚਾਰੇ ਪਾਸੇ ਬੈੱਡ ਆ ਹੈ, ਮੋਟੇ ਪੈਪਾਂ ਵਾਲਾ ਬੈੱਡ ਆ।
ਚਾਰੇ ਪਾਸੇ ਬੈੱਡ ਆ ਜੀ, ਮੋਟੇ ਪੈਪਾਂ ਵਾਲਾ ਬੈੱਡ ਆ।
ਅੱਛਾ, ਇੱਥੇ ਆ ਲਾਈ ਲੂ ਆ ਵੀ ਲੱਗੇ ਹੋਏ ਨੇ ਵੀਲ ਕੱਪ ਵੀ, ਸਾਰੀ ਅਸੈਸਰੀ ਲੱਗੀ ਹੋਈ ਆ।
ਹਾਂ ਜੀ ਹਾਂ ਜੀ, ਲਾਏ ਲੋ ਸਾਰਾ ਸਮਾਨ, ਐਸੈਸਰੀ ਸਾਰੀ ਨਾਲ ਆ ਜੀ।
ਤੇ ਇਹਦਾ weight ਕਿੰਨਾ ਕਾ ਬਈ?
ਇਹਦਾ ਪੱਚੀ ਕੁਇੰਟਲ ਜੀ।
ਪੱਚੀ ਕੁਇੰਟਲ ਹੈ। ਤੇ ਇਹਦਾ ਰੇਟ ਕੀ ਆ?
ਇਹਦਾ ਦੋ ਲੱਖ ਚਾਲੀ ਕੁ ਹਜ਼ਾਰ ਆ ਜੀ।
ਦੋ ਲੱਖ ਚਾਲੀ ਹਜ਼ਾਰ। ਤੇ ਜਿਹੜੀ ਇੱਧਰ ਖੜੀ ਆ ਹਰੇ ਰੰਗ ਦੀ?
ਇਹ ਸੋਲਾਂ ਸੱਤ ਆ ਜੀ।
ਸੋਲਾਂ ਸੱਤ। ਇਹਦਾ weight ਕੀ ਆ ਬਈ?
ਇਹ ਹੈਗਾ ਜੀ ਛੱਬੀ ਕੁਇੰਟਲ ਦਾ।
ਛੱਬੀ ਕੁਇੰਟਲ ਦਾ।
ਹਾਂਜੀ,
ਇਹਦੇ ਵੀ ਬੈੱਡ ਚਾਰੇ ਪਾਸੇ ਆ।
ਚਾਰੇ ਪਾਸੇ ਜੀ।
ਇਹਦਾ ਰੇਟ ਕੀ ਆ ਬਈ?
ਇਹਦਾ ਦੋ ਲੱਖ ਸੱਤਰ ਜੀ।
ਦੋ ਲੱਖ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਜੀ।
ਤੇ ਜਿਹੜੀ ਇੱਧਰ ਖੜੀ ਆ ਨਾਲ?
ਇਹ ਵੀ ਚੌਦਾਂ ਫੁੱਟੀ ਹੈ ਜੀ।
ਇਹ ਵੀ ਚੌਦਾਂ ਫੁੱਟੀ ਆ।
ਹਾਂਜੀ, ਸਾਰਾ ਕੁਛ ਹੈ ਜੀ।
ਇਹਦੇ ਮੰਜਾ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਉੱਪਰ ਵੱਡਾ ਪੈਪ ਵੀ ਲੱਗਿਆ ਹੋਇਆ, ਜੇ ਕਿਸੇ ਨੇ ਆਨੰਦਪੁਰ ਨੂੰ ਲੈ ਕੇ ਜਾਣੀ ਹੈ।
ਉੱਪਰ ਤਰਪਾਲ ਵਾਲਾ ਪੈਪ ਵੀ ਹੈਗਾ, ਪਲਾਜੋ ਕਟਿੰਗ ਵਾਲਾ ਬੈੱਡ ਵੀ। ਹਾਂ ਜੀ, ਇਹਨੂੰ ਛੇ ਇੰਚੀ ਮੋਟਾ ਹਿੱਸਾ ਜੀ।
ਜਾਂ ਛੇ ਇੰਚੀ ਮੋਟਾ ਹਿੱਸਾ, ਡਬਲ ਜੈਕ ਹੈ।
ਡਬਲ ਜੈਕ ਆ ਜੀ ਇਹ ਵੀ। ਹਾਂਜੀ, ਇਹਦਾ ਦੋ ਅੜਤਾਲੀ ਜੀ।
ਇਹਦਾ ਰੇਟ ਕੀ ਹੈ ਬਈ? ਦੋ ਲੱਖ ਅੜਤਾਲੀ ਹਜ਼ਾਰ ਰੁਪਇਆ। ਤੇ ਜਿਹੜੀ ਆਹ ਖੜੀ ਆ ਨੀਲੀ ਇੱਧਰ?
ਇਹ ਗਿਆਰਾਂ ਸਾਢੇ ਛੇ ਹੈ ਜੀ।
ਗਿਆਰਾਂ ਸਾਢੇ ਛੇ। weight ਕਿੰਨਾ ਬਾਈ ਇਹਦਾ?
ਇਹ ਹੈਗੀ ਸਾਢੇ ਕੁ ਸੋਲਾਂ ਸਤਾਰਾਂ ਦੀ।
ਸਾਢੇ ਸੋਲਾਂ ਸਤਾਰਾਂ ਦੀ। ਚਾਰੇ ਪਾਸੇ ਬੈੱਡ ਹੈ ਇਹਦੇ, ਜਾਲੀ ਵਾਲਾ।
ਚਾਰੇ ਪਾਸੇ ਬੈੱਡ ਜੀ।
ਇਹਦਾ ਰੇਟ ਕੀ ਹੈ ਬਾਈ?
ਇਹ ਇੱਕ ਪਚਵੰਜਾ ਤੱਕ ਦੀ ਹੈ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਦੀ। ਤੇ ਜਿਹੜੀ ਆਹ ਖੜੀ ਆ ਇੱਧਰ ਇੱਕ ਹੋਰ ਚਿੱਟੀ?
ਇਹ ਹੈਗੀ ਹੈ ਜੀ ਬਾਰਾਂ।
ਬਾਰਾਂ ਫੁੱਟੀ, ਬਾਰਾਂ ਸਾਢੇ ਛੇ ਇੱਕ ਬਾਰਾਂ ਛੇ, ਬਾਰਾਂ ਸਾਢੇ ਛੇ।
ਹਾਂਜੀ, ਨਾ ਜੀ, ਬਾਰਾਂ ਸਾਢੇ ਛੇ।
ਤੇ ਇਹਦਾ weight ਕਿੰਨਾ ਕਾ ਬਾਈ?
ਇਹਦਾ ਹੈਗਾ ਜੀ ਸਾਢੇ ਉੱਨੀ ਵੀਹ।
ਸਾਢੇ ਉੱਨੀ ਵੀ। ਇਹਦਾ ਮਤਲਬ ਮੋਟੇ ਪੈਪਾਂ ਵਾਲਾ ਹੋਇਆ ਨਾ, ਚਾਰੇ ਪਾਸੇ ਬੈੱਡ ਹੈ।
ਮੋਟੇ ਪੈਪਾਂ ਵਾਲਾ ਬੈੱਡ ਜੀ। ਹਾਂ ਜੀ।
ਇਹਦਾ ਰੇਟ ਕੀ ਆ ਬਾਈ?
ਇਹ ਇੱਕ ਲੱਖ ਸੱਤਰ ਕੁ ਹਜ਼ਾਰ ਦੀ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ ਦੀ। ਤੇ ਜਿਹੜੀ ਆਹ ਖੜੀ ਆ ਮਿੱਟੀ ਵਾਲਾ, ਮਿੱਟੀ ਵਾਲਾ, ਇਹਦਾ ਸਾਈਜ਼ ਕੀ ਆ ਬਾਈ?
ਇਹ ਮਿੱਟੀ ਵਾਲਾ ਡੈਂਪਰ ਆ ਜੀ। ਇਹ ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ ਸਾਈਜ਼ ਆ। weight ਕਿੰਨਾ ਇਹਦਾ?
ਇਹ ਅਠਾਰਾਂ ਸਾਢੇ ਅਠਾਰਾਂ ਜੀ।
ਅਠਾਰਾਂ ਸਾਢੇ ਅਠਾਰਾਂ। ਇਹ ਡਬਲ ਹੁੱਕ ਵਾਸਤੇ, ਜਿਵੇਂ ਥੱਲੇ ਉੱਪਰ ਕਰਨ ਵਾਸਤੇ ਹਨਾ।
ਹਾਂ ਜੀ, ਉੱਪਰ।
ਇਹਦਾ ਰੇਟ ਕੀ ਆ ਬਾਈ?
ਇਹਦਾ ਇੱਕ ਲੱਖ ਸੱਤਰ ਹਜ਼ਾਰ ਜੀ।
ਇੱਕ ਲੱਖ ਸੱਤਰ ਹਜ਼ਾਰ। ਤੇ ਜਿਹੜੀ ਆਹ ਖੜੀ ਆ ਇੱਧਰ ਨੀਲੀ, ਗਿਆਰਾਂ ਸਾਢੇ ਛੇ।
ਇਹ ਗਿਆਰਾਂ ਸਾਢੇ ਛੇ ਜੀ।
ਤੇ ਇਹਦਾ weight ਕਿੰਨਾ ਕੁ?
ਇਹ ਹੈਗੀ ਜੀ ਸਾਢੇ ਕੁ ਸੋਲਾਂ ਸਤਾਰਾਂ ਦੀ।
ਸਾਢੇ ਸੋਲਾਂ ਸਤਾਰਾਂ ਦੀ। ਇਹਦਾ ਰੇਟ ਕੀ ਆ ਬਾਈ?
ਇਹਦਾ ਇੱਕ ਅੜਤਾਲੀ ਜੀ।
ਇੱਕ ਲੱਖ ਅੜਤਾਲੀ ਹਜ਼ਾਰ। ਤੇ ਜਿਹੜੀ ਇੱਧਰ ਖੜੀ ਆ ਵੱਡਾ ਟਰਾਲਾ, ਇਹ ਕਿੰਨਾ ਸਾਈਜ਼ ਆ ਇਹਦਾ?
ਇਹ ਚੌਦਾਂ ਸੱਤ ਜੀ।
ਚੌਦਾਂ ਸੱਤ ਸਾਈਜ਼ ਆ, ਚਾਰੇ ਪਾਸੇ ਬੈੱਡ ਇਹਦੇ।
ਚਾਰੇ ਪਾਸੇ ਜੀ।
ਤੇ ਇਹ ਆ ਜੀਪ ਵਗੈਰਾ ਸਾਰਾ ਕੁਝ ਲਾਇਆ ਹੋਇਆ ਅਸੈਸਰੀ।
ਹਾਂ ਜੀ ਹਾਂ।
ਇਹਦਾ ਰੇਟ ਕੀ ਆ ਬਾਈ?
ਇਹਦਾ ਦੋ ਤੀਹ ਜੀ।
ਦੋ ਲੱਖ ਤੀਹ ਹਜ਼ਾਰ। ਤੇ ਇੱਧਰ ਆਪਣੇ ਕੋਲੇ ਪੁਰਾਣੀਆਂ ਵੀ ਹੁੰਦੀਆਂ ਨੇ ਹੈ ਬਾਈ।
ਪੁਰਾਣੀਆਂ ਵੀ ਨੇ ਜੀ।
ਤੇ ਜਿਹੜੀ ਹੋਰ ਟਰਾਲੀ ਖੜੀ ਆ, ਉਹਦਾ ਸਾਈਜ਼ ਕੀ ਆ?
ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ ਆ। ਆ ਸਮੇਤ ਜਾਲੀ ਦੇਣੀ ਆ ਆਪਾਂ।
ਹਾਂ ਜੀ ਹਾਂ ਜੀ, ਸਮੇਤ ਜਾਲੀ।
ਫਰਸ਼ ਕਿਵੇਂ ਆ ਉਹਦਾ? ਫਰਸ਼ ਸਾਫ ਆ?
ਫਰਸ਼ ਸਾਫ ਆ ਜੀ।
ਇਹਦਾ ਰੇਟ ਕੀ ਆ ਬਾਈ?
ਇਹ ਇੱਕ ਲੱਖ ਤੀਹ ਕੁ ਹਜ਼ਾਰ ਦੀ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਦੀ। ਤੇ ਜਿਹੜੀ ਆਹ ਖੜੀ ਆ?
ਇਹ ਇੱਕ ਲੱਖ ਪੈਂਤੀ ਕੁ ਹਜ਼ਾਰ ਦੀ, ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਪੈਂਤੀ ਦੀ ਆ। ਜਾਲੀ ਚਾਰੇ ਪਾਸੇ ਕਿ ਤਿੰਨ ਪਾਸੇ?
ਹਾਂ ਜੀ, ਜਾਲੀ ਚਾਰੇ ਪਾਸੇ, ਇੱਕ ਇਹਦਾ ਪ- ਪੱਲਾ ਵਿੱਚ ਪਿਆ ਜੀ।
ਅੱਛਾ, ਇੱਕ ਵਿੱਚ ਪਿਆ ਹੈਗਾ। ਇਹਦਾ ਰੇਟ ਕੀ ਆ?
ਇਹ ਇੱਕ ਲੱਖ ਪੈਂਤੀ ਕੁ ਹਜ਼ਾਰ ਦੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ। ਜਿਹੜੀ ਆਹ ਖੜੀ ਆ?
ਇਹ ਬਾਰਾਂ ਛੇ ਆ ਜੀ।
ਬਾਰਾਂ ਛੇ ਆ।
ਹਾਂਜੀ।
ਤੇ ਆਹ ਵੀ ਆਪਾਂ ਸਾਰਾ ਕੁਝ ਨਾਲ ਹੀ ਦੇਣਾ ਇਹਦਾ।
ਹਾਂ ਜੀ ਹਾਂ ਜੀ, ਨਾਲ ਹੀ।
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਇੱਕ ਲੱਖ ਪੈਂਤੀ ਕੁ ਹਜ਼ਾਰ ਇਹਦਾ ਜੀ।
ਤੇ ਜਿਹੜੀ ਆਹ ਚਾਸੀ ਖੜੀ ਆ ਭੱਠੇ ਵਾਲੀ?
ਇਹ ਨੱਬੇ ਹਜ਼ਾਰ ਦੀ ਜੀ।
ਸਿਰਫ ਨੱਬੇ ਹਜ਼ਾਰ ਦੀ।
ਹਾਂਜੀ।
ਨੱਬੇ ਹਜ਼ਾਰ ਦੇ ਵਿੱਚੋਂ ਹੀ ਮਾਨਤਾਨ ਕਰੇਗਾ।
ਹਾਂ ਜੀ, ਕਰ ਦਾਂਗੇ।
ਸਾਈਜ਼ ਕੀ ਆ ਬਾਈ ਇਹਦਾ?
ਇਹਦਾ ਉਹ ਆ ਜੀ ਗਿਆਰਾਂ ਛੇ।
ਗਿਆਰਾਂ ਛੇ। ਤੇ weight ਕਿੰਨਾ ਕੁ ਹੋਊ ਬਾਈ ਇਹਦਾ?
ਵੇਟ ਹੈਗਾ ਜੀ ਦਸ ਕੁ ਕੁਇੰਟਲ ਦਾ।
ਦਸ ਕੁਇੰਟਲ। ਤੇ ਜਿਹੜੀ ਇੱਧਰ ਖੜੀ ਆ ਇੱਕ?
ਇਹ ਹੈਗੀ ਹੈ ਜੀ ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ।
ਹਾਂਜੀ ਹਾਂ।
ਤੇ ਇਹਦਾ weight ਕਿੰਨਾ ਬਾਈ?
ਇਹ ਸਾਢੇ ਕੁ ਸਤਾਰਾਂ ਕੁਇੰਟਲ ਦੀ ਹੈ ਜੀ।
ਸਾਢੇ ਸਤਾਰਾਂ ਕੁਇੰਟਲ ਦੀ ਆ। ਰੇਟ ਕੀ ਆ ਇਹਦਾ?
ਹਾਂਜੀ, ਦਸ ਨਾ ਦਸ। ਇਹਦਾ ਇੱਕ ਸੱਠ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ। ਲਓ ਵੀ ਸੱਜਣੋ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਸੰਗਰੂਰ ਤੋਂ ਸੱਤ ਕਿਲੋਮੀਟਰ ਬਈ, ਭਲਵਾਨ ਰੋਡ ਤੇ ਪਹਿਲਾ ਪਿੰਡ ਹੀ ਹੈ।
ਸੱਤ ਕਿਲੋਮੀਟਰ ਜੀ, ਭਲਵਾਨ ਵਾਲੇ ਰੋਡ, ਪਹਿਲਾ ਪਿੰਡ ਹੀ ਹੈ ਜੀ।
ਤੇ ਬਾਈ ਸਾਡਾ ਨੰਬਰ ਆ ਜਿਹੜਾ, ਇੱਕ ਵਾਰੀ ਉਹ ਦੱਸ ਦਿਓ।
ਚੁਰਾਨਵੇਂ ਛੇ ਸੌ ਤੇਤੀ ਜੀ, ਉਨੱਤੀ ਦੋ ਸੌ ਅਠੱਤਰ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਟਰਾਲੀ ਨਵੀਂ ਲੈਣੀ ਹੈ, ਚਾਹੇ ਵਿੱਚ ਕਟਾ ਕੇ ਲੈਣੀ ਹੈ, ਚਾਹੇ ਹੋਰ ਖੇਤੀਬਾੜੀ ਦਾ ਸੰਦ ਵਿੱਚ ਕਟਾਉਣਾ, ਸਾਰਾ ਕੁਝ ਹੋ ਜੂ।
ਹਾਂਜੀ ਹਾਂਜੀ, ਕੱਟਿਆ ਜਾਊਗਾ ਜੀ। ਹਾਂਜੀ ਹਾਂਜੀ, ਕੱਟਿਆ ਜਾਊ।
ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।